ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ।
ਸ਼੍ਰੀ ਹਰਗੋਬਿੰਦਗੜ੍ਹ ਭੋਗਪੁਰ ਫਗਵਾੜਾ, ਉਹਨਾਂ ਦੀ 28ਵੀਂ ਬਰਸੀ ਹੈ। ਆਪਾਂ ਸਾਰੇ ਵੇਖ ਰਹੇ ਹਾਂ, ਕਹਿੰਦੇ ਜੇ ਫੁੱਲ ਗੁਲਾਬ ਦੇ ਵੀ ਹੋਣ ਨਾ ਬਹੁਤ ਗਿਣਤੀ ਦੇ ਵਿੱਚ, ਉਹਨੂੰ ਆਪਾਂ ਫਿਰ ਬਾਗ ਨਹੀਂ ਕਹਿ ਸਕਦੇ। ਇਹ ਗੁਰੂ ਨਾਨਕ ਦੇ ਦਰ ਦਾ ਬਾਗ, ਇਹ ਗੁਲਦਸਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਜੀ ਕੀ ਸਾਜੀ ਤੇ ਨਿਵਾਜੀ ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਜਿਸ ਪਵਿੱਤਰ ਤਪ ਸਥਾਨ ਤੇ ਅੱਜ ਬੈਠੇ ਹਾਂ, ਇਸ ਸਥਾਨ ਨੂੰ ਛੇਵੇਂ ਸਰੂਪ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਦੀ ਚਰਨ ਛੋਹ ਸਥਾਨ, ਸੰਸਾਰ ਦਾ ਭਲਾ ਕਰਦੇ ਇੱਥੇ ਆਏ ਹਾਂ। ਇਸ ਪਵਿੱਤਰ ਤਪ ਸਥਾਨ ਤੇ ਸੱਚਖੰਡ ਵਾਸੀ ਸੰਤ ਬਾਬਾ ਰਣਜੀਤ ਸਿੰਘ ਨੇ ਆਇਓ ਪੜ੍ਹਨ ਸੁਣਨ ਕੋ ਬਾਣੀ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਉਹਨਾਂ ਨੇ ਪਰਮਾਤਮਾ ਦਾ ਸਿਮਰਨ ਕੀਤਾ, ਸੇਵਾ ਤੇ ਸਿਮਰਨ, ਜੋ ਸਾਡੇ ਗੁਰੂਆਂ ਦਾ ਉਪਦੇਸ਼ ਹੈ ਸਮੂਹ ਸੰਗਤਾਂ ਵਾਸਤੇ, ਦੇਸਾਂ ਪ੍ਰਦੇਸਾਂ 'ਚ ਜਿੱਥੇ ਕਿਤੇ ਵੀ ਗੁਰੂ ਕੀ ਪਿਆਰੀ ਸੰਗਤ ਬੈਠੀ ਹੈ, ਪਰਮਾਤਮਾ ਦਾ ਬਚਨ ਹੈ, ਰੱਬ ਦਾ ਬਚਨ ਹੈ, ਗੁਰੂਆਂ ਦਾ ਬਚਨ ਹੈ। ਆ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ। ਇਹ ਮਹਾਂਪੁਰਸ਼ ਸੱਚਖੰਡ ਵਾਸੀ ਸੰਤ ਬਾਬਾ ਰਣਜੀਤ ਸਿੰਘ ਮਹਾਂਪੁਰਸ਼ਾਂ ਦੀ 28ਵੀਂ ਸਾਲਾਨਾ ਬਰਸੀ ਗੁਰੂ ਕੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਬਾਹਰ ਦੇਸ਼ਾਂ ਪ੍ਰਦੇਸ਼ਾਂ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮਨਾਈ ਗਈ ਹੈ। ਤੇ ਸਮੂਹ ਸੰਗਤਾਂ ਜਿਸ ਤਰ੍ਹਾਂ ਮਹਾਂਪੁਰਸ਼ਾਂ ਨੇ ਸੇਵਾ ਤੇ ਸਿਮਰਨ ਕੀਤਾ, ਉਹਨਾਂ ਦੇ ਸਰੀਰ ਦੇ ਬਾਅਦ ਵੀ ਗੁਰੂ ਕੀਆਂ ਸੰਗਤਾਂ ਬੈਠ ਕੇ ਪਰਮਾਤਮਾ ਦਾ ਸਿਮਰਨ ਕਰਦੀਆਂ ਆ।
ਧੰਨਵਾਦ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।